WhatsApp ਦੇ ਉੱਤੇ ਇੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਬਾਈਟ ਆਈ, ਉਹਨਾਂ ਦੇ ਲਫ਼ਜ਼ ਸੁਣ ਕੇ ਮਨ ਨੂੰ ਬੜੀ ਤਕਲੀਫ ਹੋਈ। ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਸੰਨ ਦੋ ਹਜ਼ਾਰ ਦੇ ਵਿੱਚ ਤਕਰੀਬਨ ਇਹ ਟੀਵੀ ਚੈਨਲ ਤੋਂ ਗੁਰਬਾਣੀ ਦਾ ਪ੍ਰਸਾਰ ਪਹਿਲੇ ਘੰਟੇ ਲਈ, ਫਿਰ ਦੋ ਘੰਟੇ ਲਈ, ਤੇ ਹੁਣ ਸਮੇਂ ਦੀ ਕੋਈ ਘਾਟ ਨਹੀਂ ਰਹੀ। ਇਹ ਪੀਟੀਸੀ ਚੈਨਲ ਦੇ ਉੱਤੇ ਦਿਖਾਇਆ ਜਾਣ ਲੱਗਿਆ, ਸਰਵਣ ਕੀਤਾ ਜਾਣ ਲੱਗਿਆ। ਮੈਂ ਸਮਝਦਾ ਵਾਂ ਕਿ ਇਹ ਜਿਹੜੀ ਸੇਵਾ ਪੀਟੀਸੀ ਚੈਨਲ ਨੇ ਕੀਤੀ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਪਿਛਲੇ ਪੰਝੀ ਸਾਲਾਂ ਦੇ ਵਿੱਚ ਜਿੱਥੇ ਸਿੱਖ ਦਰਬਾਰ ਸਾਹਿਬ ਤੋਂ ਹੋ ਰਹੇ ਕੀਰਤਨ ਨੂੰ ਸੁਣਨ ਦੇ ਲਈ ਆਪਣੇ ਧੰਨ ਭਾਗ ਸਮਝਦਾ ਸੀ, ਅੱਜ ਇਹਨਾਂ ਸਾਲਾਂ ਦੇ ਵਿੱਚ ਪੀਟੀਸੀ ਚੈਨਲ ਨੇ ਦੁਨੀਆ ਦਾ ਕੋਈ ਐਸਾ ਕੋਨਾ ਨਹੀਂ ਹੈ ਜਿੱਥੇ ਦਰਬਾਰ ਸਾਹਿਬ ਤੋਂ ਹੋ ਰਹੇ ਕੀਰਤਨ ਦੀ ਸੰਗਤਾਂ ਨੂੰ ਸੁਣਵਾਈ ਨਾ ਕਰਾਈ। ਮੈਨੂੰ ਕੋਈ ਐਸਾ ਮੁਲਕ ਨਜ਼ਰ ਨਹੀਂ ਆ ਰਿਹਾ। ਪਰ ਜਿਲੇ ਦਿਮਾਗ ਦੇ ਵਿੱਚ ਸ਼ਰਾਰਤ ਹੋਵੇ ਤੇ ਦਿਮਾਗ ਭ੍ਰਿਸ਼ਟ ਜਾਂਦਾ, ਬੁੱਧੀਹੀਣ ਹੋ ਜਾਂਦਾ। ਅੱਜ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਹੜਾਂ ਵਿੱਚ ਸੇਵਾ ਕਰ ਰਿਹਾ, ਉਹਨਾਂ ਕੋਲ ਦੇਖ ਕੇ ਜਰਿਆ ਨਹੀਂ ਗਿਆ ਔਰ ਉਹਨਾਂ ਨੇ ਲਫ਼ਜ਼ ਇਹ ਵਰਤੇ ਕਿ ਉਹ ਗੁਰਬਾਣੀ ਵੇਚਦਾ ਪਿਆ ਤੇ ਵੇਚ ਕੇ ਜਿਹੜੇ ਪੈਸੇ ਕਮਾ ਰਿਹਾ ਤੇ ਉਹਦੇ ਨਾਲ ਜਿਹਨੂੰ ਮਰਜ਼ੀ ਜਿੰਨਾ ਮਰਜ਼ੀ ਲਈ ਦੇਈ ਜਾਵੇ। ਮੈਂ ਹੈਰਾਨ ਹਾਂ, ਅਕਾਲ ਤਖਤ ਦੇ ਜਥੇਦਾਰ ਰਹਿ ਕੇ, ਦਮਦਮਾ ਸਾਹਿਬ ਦੇ ਜਥੇਦਾਰ ਰਹਿ ਕੇ ਤੁਹਾਡੇ ਮੂੰਹ ਚੋਂ ਇਹ ਲਫ਼ਜ਼ ਕਿਵੇਂ ਨਿਕਲ ਗਏ? ਤੁਹਾਡੇ ਦਿਮਾਗ ਔਰ ਜ਼ਬਾਨ ਨੇ ਤੁਹਾਨੂੰ ਇਹ ਇਜਾਜ਼ਤ ਕਿਵੇਂ ਦਿੱਤੀ ਕਿ ਤੁਸੀਂ ਕਹੋ ਜੀ ਗੁਰਬਾਣੀ ਵੇਚ ਕੇ? ਸਤਿਆਨਾਸ਼ ਹੋਵੇ ਇਹ ਜਿਹੀ ਸੋਚ ਦਾ। ਗਿਆਨੀ ਹਰਪ੍ਰੀਤ ਸਿੰਘ ਜੀ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਿਸ ਵੇਲੇ ਬਾਬਾ ਰਾਮ ਰਾਏ ਗਿਆ ਸੀ ਨਾ, ਤੇ ਉਹਦੇ ਪ੍ਰਭਾਵ ਥੱਲੇ ਆ ਕੇ ਉਸਨੇ ਬਾਣੀ ਬਦਲੀ ਸੀ। ਦੁੱਖ ਸੀ ਮਿੱਟੀ ਮੁਸਲਮਾਨ ਕੀ ਭੇੜੇ ਪਈ ਕਮਿਹਾਰ। ਉਸਨੇ ਮੁਸਲਮਾਨ ਦੀ ਜਗ੍ਹਾ ਬੇਈਮਾਨ ਕਹਿਤਾ ਸੀ ਤੇ ਗੁਰੂ ਹਰ ਰਾਏ ਸਾਹਿਬ ਨੇ ਉਹਨੂੰ ਕਹਿਤਾ ਸੀ, ਅੱਜ ਤੋਂ ਬਾਅਦ ਤੂੰ ਮੈਨੂੰ ਆਪਣੀ ਸ਼ਕਲ ਨਹੀਂ ਦਿਖਾਣੀ, ਜਿਸ ਪਾਸੇ ਤੇਰਾ ਮੂੰਹ ਹੈ ਉਸ ਪਾਸੇ ਚਲਾ ਜਾ। ਤੇ ਉਹ ਦੇਹਰਾਦੂਨ ਚਲਾ ਗਿਆ ਸੀ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਜਿਸ ਦੇ ਮੂੰਹੋਂ ਇਹ ਗੱਲ ਨਿਕਲੀ ਹੋਵੇ ਕਿ ਤੂੰ ਗੁਰਬਾਣੀ ਵੇਚੀ ਹੈ, ਹੈਂ ਜੀ, ਲੱਖ ਲਾਨਤ ਹੈ ਐਸੀ ਸ਼ਖਸੀਅਤ ਨੂੰ। ਨਾ ਕੋਈ ਗੁਰਬਾਣੀ ਵੇਚ ਸਕਦਾ ਹੈ, ਨਾ ਕੋਈ ਜੰਮਿਆ ਖਰੀਦਣ ਵਾਲਾ। ਵੇਚਣ ਵਾਲਾ ਵੀ ਨਹੀਂ ਜੰਮਿਆ ਤੇ ਖਰੀਦਣ ਵਾਲਾ ਵੀ ਨਹੀਂ ਜੰਮਿਆ। ਗਿਆਨੀ ਹਰਪ੍ਰੀਤ ਸਿੰਘ, ਸੋਚ ਤੋਂ ਕੰਮ ਲੈ ਲੈ, ਅਕਲ ਤੋਂ ਕੰਮ ਲੈ ਲੈ।
ਬੁੱਧੀ ਤੁਹਾਡੀ ਭ੍ਰਿਸ਼ਟ ਹੋ ਚੁੱਕੀ ਹੈ। ਸਿੱਖ ਕੌਮ ਕੋਲੋਂ ਮਾਫੀ ਮੰਗੋ, ਵਰਨਾ ਅਸੀਂ ਅਕਾਲ ਤਖਤ ਤੇ ਚਿੱਠੀ ਭੇਜਾਂਗੇ ਕਿ ਇਸ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਏ ਇਹਨਾਂ ਲਫ਼ਜ਼ਾਂ ਕਰਕੇ। ਤੁਸੀਂ ਦੱਸੋ, ਤੁਸੀਂ ਜਿਹੜੇ ਜਥੇਦਾਰ ਸਾਹਿਬ ਵਿਦੇਸ਼ਾਂ ਜਾਂਦੇ ਰਹੇ ਹੋ, ਅਕਾਲ ਤਖਤ ਦੇ ਜਥੇਦਾਰ ਸਾਹਿਬ ਵਿਦੇਸ਼ਾਂ ਜਾਂਦੇ ਰਹੇ ਹੋ, ਦੇਸ਼ਾਂ ਵਿੱਚ ਜਾਂਦੇ ਰਹੇ ਹੋ, ਹੈਂ, ਲਿਫਾਫੇ ਫੜਦੇ ਰਹੇ ਹੋ, ਹੈਂ, ਉਹ ਕਿਸ ਵਾਸਤੇ ਤੁਹਾਨੂੰ ਲਿਫਾਫੇ ਫੜਨ ਜੀ? ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਦੀ ਹਿਸਾਬ ਦਿੱਤਾ, ਮੈਂ ਫਲਾਣੀ ਜਗ੍ਹਾ ਤੇ ਗਿਆ, ਮੈਂ ਇੰਨੇ ਪੈਸੇ ਆਏ ਨਾ ਤਾਂ ਆਪਣੇ ਹਿੱਸੇ ਦੇ? ਕਦੀ ਹਿਸਾਬ ਦਿੱਤਾ? ਅਸਲ ਤੇ ਚੋਰ ਤੇ ਡਾਕੂ ਤੇ ਤੁਸੀਂ ਹੋਏ, ਜਿਹੜੇ ਸ਼੍ਰੋਮਣੀ ਕਮੇਟੀ ਦੇ ਦਰਬਾਰ ਸਾਹਿਬ ਦੇ ਪੈਸਿਆਂ ਨੂੰ ਆਪਣੇ ਹੱਥ ਸਮਝ ਕੇ ਤੇ ਤੁਸੀਂ ਉਹਦਾ ਨਾਲ ਨਾਲ ਕੇ ਲੈਂਦੇ ਰਹੇ ਹੋ ਲਿਫਾਫੇ ਔਰ ਹਿਸਾਬ ਨਹੀਂ ਦਿੱਤਾ ਅੱਜ ਤੱਕ ਤੁਸੀਂ। ਹੈਂ, ਤੁਸੀਂ ਕੀ ਬੋਲੋ? ਉਹ ਪੰਜਾਬੀ ਦਾ ਮੁਹਾਵਰਾ, ਛੱਜ ਤੇ ਬੋਲੇ ਛਾਨਣੀ ਕੀ ਬੋਲੇਗੀ? ਤੁਸੀਂ ਬੋਲਣ ਜੋਗੇ ਆਓ? ਕਮਾਲ ਹੋ ਗਈ ਤੁਹਾਡੀ। ਜਥੇਦਾਰ ਹੋ ਕੇ ਲੋਕੀ, ਉਹਦਾ ਨਾਂ ਕੀ ਹੈ, ਆਪਣੀਆਂ ਗਰਲਫਰੈਂਡਾਂ ਨੂੰ ਨਾਲ ਲੈ ਕੇ ਚਲੇ ਗਏ ਵਿਦੇਸ਼ਾਂ ਦੇ ਵਿੱਚ। ਉਹ ਸਦਕੇ ਜਾਈਏ ਗਿਆਨੀ ਹਰਪ੍ਰੀਤ ਸਿੰਘ ਦੇ, ਜਿਹੜੇ ਨਾਲ ਬੈਠੇ ਹੱਸ ਰਹੇ ਸਨ। ਮੈਂ ਉਹਨਾਂ ਨੂੰ ਕਹਾਂਗਾ, ਰੱਬ ਦਾ ਵਾਸਤਾ ਜੇ, ਐਸੀ ਸੰਗਤ ਕਰੋ ਕਿ ਤੁਹਾਡੇ ਮੂੰਹ ਚੋਂ ਸਤਨਾਮ ਵਾਹਿਗੁਰੂ ਨਿਕਲੇ। ਇਹ ਜਿਹੀਆਂ ਗੱਲਾਂ ਸੁਣ ਕੇ ਹੱਸੋ ਨਾ। ਅੱਜ ਮੈਂ ਇਤਨੀ ਗੱਲ ਕਰਨੀ ਚਾਹੁੰਦਾ। ਬਾਕੀ ਜਿਹੜਾ ਤੁਸੀਂ ਇੱਕ ਜਗ੍ਹਾ ਤੇ ਕਿਹਾ, ਦੋ ਭਰਾ ਦਿੱਲੀ ਦੇ ਛਾਣਨੀ ਕਿਵੇਂ, ਜਹਾਜ਼ ਕਿਵੇਂ ਛੇਦ ਕੀਤਾ ਤੇ ਕਾਰ ਕਿਵੇਂ ਛੇਦ ਕੀਤੀ, ਇਹਦਾ ਜਵਾਬ ਮੈਂ ਤਿੰਨ ਚਾਰ ਦਿਨਾਂ ਬਾਅਦ ਦਿਆਂਗਾ। ਫਿਰ ਤੁਹਾਡੇ ਕੋਲ ਪੁੱਛਾਂਗਾ, ਫਿਰ ਤੁਹਾਨੂੰ ਪੁੱਛਾਂਗਾ ਚੰਗੀ ਤਰ੍ਹਾਂ ਮੈਂ।
ਪਿਆਰੀ ਸਾਧ ਸੰਗਤ ਜੀ, ਇੱਕ ਦੋ ਦਿਨ ਪਹਿਲਾਂ ਮੈਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀ ਔਰ ਉਸ ਵੀਡੀਓ ਦੇ ਵਿੱਚ ਮੈਂ ਇਹ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਨਵੀਂ ਬਣੀ ਦੁਕਾਨ ਦੇ ਆਪੋ ਬਣੇ ਪ੍ਰਧਾਨ ਹਨ, ਉਹਨਾਂ ਵੱਲੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਪ੍ਰਤੀ ਗੁੰਮਰਾਹਕੁੰਨ ਪ੍ਰਚਾਰ ਕੀਤਾ ਗਿਆ ਸੀ, ਟਿੱਪਣੀ ਕੀਤੀ ਗਈ ਸੀ, ਉਸ ਦੇ ਖਿਲਾਫ ਇੱਕ ਮੈਂ ਜਿਹੜੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਸੀ। ਉਸ ਸੋਸ਼ਲ ਮੀਡੀਆ ਤੇ ਪਾਈ ਹੋਈ ਵੀਡੀਓ ਤੋਂ ਗਿਆਨੀ ਹਰਪ੍ਰੀਤ ਸਿੰਘ ਔਰ ਇਹਨਾਂ ਦੀ ਜੁੰਡਲੀ ਨੇ ਇਹ ਐਡੀਟਿੰਗ ਕਰਕੇ, ਉਸ ਵੀਡੀਓ ਨੂੰ ਐਡਿਟ ਕਰਕੇ ਉਹ ਆਪਣੇ ਪੱਖ ਵਿੱਚ ਵੀਡੀਓ ਬਣਾਉਣ ਦੀ ਜਿਹੜੀ ਹੈਗੀ ਹੈ, ਉਹ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੋਈ ਹੈ। ਮੈਂ ਉਹਨਾਂ ਨੂੰ ਇਸ ਗੱਲ ਦੇ ਲਈ ਚੇਤਾਵਨੀ ਦਿੰਦਾ ਕਿ ਇਹ ਜਿਹੜੀਆਂ ਕੋਝੀਆਂ ਹਰਕਤਾਂ ਬੰਦ ਕਰੋ ਔਰ ਜਲਦੀ ਇਹਨਾਂ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਆ ਅਸੀਂ ਕਰ ਰਹੇ ਹਾਂ। ਔਰ ਅੱਗੇ ਤੋਂ ਜਿਸ ਨੇ ਵੀ ਅਜਿਹੀ ਵੀਡੀਓ, ਜਿਹੜੀ ਆਹ ਵੀਡੀਓ ਤੁਸੀਂ ਦੇਖੋ ਕਿ ਦਾਸ ਨੇ ਬਣਾ ਕੇ ਪਾਈ ਸੀ, ਇਸ ਵੀਡੀਓ ਦੇ ਵਿੱਚ ਮੈਂ ਸਾਫ਼ ਇਹ ਗੱਲ ਕਹੀ ਸੀ।
ਆਹ ਦੇਖੋ ਸਾਧ ਸੰਗਤ ਜੀ, ਇਸ ਵੀਡੀਓ ਦੇ ਵਿੱਚ ਮੈਂ ਸਾਫ਼ ਸਪਸ਼ਟ ਇਹ ਗੱਲ ਕਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਸਿੱਖ ਕੌਮ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਣ ਦੀ ਕੋਝੀ ਸਾਜ਼ਿਸ਼ ਕਰ ਰਹੇ ਹੈ ਔਰ ਜਿਸ ਦੇ ਪਿੱਛੇ ਦਿੱਲੀ ਦੀਆਂ ਏਜੰਸੀਆਂ ਔਰ ਜਿਹੜੀਆਂ ਸਰਕਾਰਾਂ ਨੇ ਉਹ ਇਸ ਦੇ ਪਿੱਛੇ ਨੇ। ਔਰ ਇਸ ਗੱਲ ਦੀ ਗਿਆਨੀ ਹਰਪ੍ਰੀਤ ਸਿੰਘ ਔਰ ਉਹਨਾਂ ਦੀ ਜੁੰਡਲੀ ਨੇ, IT team ਨੇ ਮੇਰੀ ਉਸ ਵੀਡੀਓ ਨੂੰ ਤੋੜ ਮਰੋੜ ਕੇ ਤੱਥ ਜਿਹੜੇ ਨੇ ਉਹ ਆਪਦੇ ਹੱਕ ਦੇ ਵਿੱਚ ਹੋਣ ਦਾ ਦਾਅਵਾ ਕਰਦੇ ਹੋਏ ਔਰ ਉਹ ਵੀਡੀਓ ਜਿਹੜੀ ਵਾਇਰਲ ਕੀਤੀ ਹੈ। ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਔਰ ਉਹਨਾਂ ਦੀ ਸਮੁੱਚੀ ਦੁਕਾਨ ਦੇ ਜਿੰਨੇ ਵੀ ਕਰਿੰਦੇ ਨੇ ਉਹਨਾਂ ਨੂੰ ਇਹ ਗੱਲ ਮੈਂ ਦੱਸ ਦੇਣੀ ਚਾਹੁੰਦਾ ਕਿ ਜਿਸ ਨੇ ਵੀ ਇਹ ਵੀਡੀਓ ਪਾਈ ਹੈ, ਜਲਦੀ ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹਾਂ, ਕਰ ਰਹੇ ਹਾਂ, ਜਲਦੀ ਉੱਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਔਰ ਜਿੱਥੇ ਜਿਹੜਾ ਵੀ ਦੋਸ਼ੀ ਹੋਏ ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਔਰ ਜਿਹੜੀ ਅਦਾਲਤ ਦੇ ਵਿੱਚ ਉਹਨਾਂ ਤੇ ਅਸੀਂ ਕੇਸ ਪਾ ਕੇ ਉਹਨਾਂ ਨੂੰ ਅਸੀਂ ਅਦਾਲਤ ਦੇ ਵਿੱਚ ਘੜੀਸਾਂਗੇ। ਅਜਿਹੀਆਂ ਹਰਕਤਾਂ ਦੇ ਨਾਲ ਉਹ ਲੋਕਾਂ ਦਾ ਮਨ ਨਹੀਂ ਜਿੱਤ ਸਕਦੇ। ਗਿਆਨੀ ਹਰਪ੍ਰੀਤ ਸਿੰਘ ਜੀ, ਮੈਨੂੰ ਇਹ ਗੱਲ ਕਹਿੰਦੇ ਹੋਇਆ ਸ਼ਰਮ ਆਉਂਦੀ ਹੈ ਕਿ ਤੁਸੀਂ ਕਿੱਡੀ ਵੱਡੀ ਉੱਚੀ ਉਪਾਧੀ ਤੇ ਸੀ, ਅੱਜ ਤੁਸੀਂ ਨਹੀਂ ਰਹੇ ਤੇ ਬੌਖਲਾਹਟ ਵਿੱਚ ਆ ਕੇ ਤੁਸੀਂ ਸ਼੍ਰੋਮਣੀ Akali Dal, ਜਿਹੜੀ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ, ਉਸ ਨੂੰ ਖੋਖਲਾ ਕਰਨ ਦੀ ਸਾਜ਼ਿਸ਼ ਦੇ ਵਿੱਚ ਮੋਢੀ ਬਣ ਬੈਠੇ ਹੋ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨਿਰਸਵਾਰਥ ਹੋ ਕੇ ਸੇਵਾ ਕਰ ਰਹੇ ਆ ਹੜ੍ਹ ਪੀੜਤਾਂ ਦੀ, ਇਹੋ ਜਿਹੇ ਸਮੇਂ ਤੇ ਤੁਹਾਨੂੰ ਚਾਹੀਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਅਸੀਂ ਬਿਨਾਂ ਸ਼ਰਤ ਜਾ ਕੇ ਅਸੀਂ ਇਸ ਜਿਹੜਾ ਪੁੰਨ ਵਾਲੇ ਕੰਮ ਦੇ ਵਿੱਚ ਅਸੀਂ ਖੜਦੇ ਹਾਂ, ਪਰ ਨਹੀਂ, ਤੁਸੀਂ ਆਪਦੀਆਂ ਚਾਲਾਂ ਔਰ ਕੋਝੀਆਂ ਰਾਜਨੀਤਿਕ ਹਰਕਤਾਂ ਤੋਂ ਬਾਜ਼ ਨਹੀਂ ਆਏ। ਤੁਸੀਂ ਹੜ੍ਹ ਪੀੜਤ ਲੋਕਾਂ ਦੇ ਦੁੱਖਾਂ ਤੇ ਵੀ ਰਾਜਨੀਤੀ ਕੀਤੀ, ਉਹਨਾਂ ਤੇ ਮੱਲ੍ਹਮ ਤਾਂ ਕੀ ਲਾਉਣਾ ਸੀ, ਤੁਸੀਂ ਉਹਨਾਂ ਦੇ ਜ਼ਖਮਾਂ ਨੂੰ ਹੋਰ ਉਚੇੜਨ ਦੀ ਕੋਸ਼ਿਸ਼ ਕੀਤੀ। ਇਹ ਜਿਹੜੀ ਗੱਲ ਹੈ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਔਰ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜੇ ਅਜਿਹੀਆਂ ਤੁਸੀਂ ਗੱਲਾਂ ਤੋਂ ਬਾਜ਼ ਨਾ ਆਏ ਤਾਂ ਫਿਰ ਇਹ ਜਿਹੜੇ ਵੀ ਇਹ ਐਡਿਟ ਕਰ ਰਹੇ ਆ ਪੋਸਟਾਂ ਨੂੰ, ਉਹਨਾਂ ਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਵੀ ਰਹੇ ਹਾਂ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ।